ਆਪਾਂ ਕਚਰਾ ਲੈ ਕੇ ਆਏ ਆਂਗੇ। ਸਿੰਘ ਸਾਹਿਬ ਫੜਿਓ। ਕਿੰਨਾ
ਕਚਰਾ ਨਹੀਂ ਹੈਗਾ ਇਹ, ਤੁਸੀਂ ਕਚਰਾ ਨਾ ਬੋਲੀ ਤਾਂ ਸਾਡਾ ਸੋਨਾ ਵਾ ਸੋਨਾ।
<laughs>
ਹਾਂਜੀ।
ਦੇਖ ਆਏ ਨੇ ਦਰਖਤ ਨੇ ਆਪਾਂ ਨੂੰ ਜੇ ਲਾਇਆ ਜੂਸ ਦਿੱਤਾ ਹੈ, ਜੂਸ ਪੀਤਾ, ਸ਼ਾਂਤੀ ਆਈ ਮਨ ਨੂੰ।
ਹਾਂਜੀ, ਪੀਤਾ, ਸਹੀ ਗੱਲ,
ਹੁਣ ਇਹ ਆਪਣਾ ਘਰ ਵੀ ਜਾਣਾ, ਇਹਦਾ ਬਾਕੀ ਬਣ ਜਾਣਾ,
ਖਾਦ।
ਖਾਦ ਬਣ ਜਾਣਾ।
ਖਾਦ ਬਣ ਜਾਣੀ ਆ। ਜਿਹੜੇ ਆਪਾਂ ਨੇ ਡੱਕੇ ਗਾਲੇ ਨੇ, ਇਹਨਾਂ ਦੇ ਵਿੱਚ ਗਿੱਲਪਣਾ ਜੇ ਕਾਫੀ ਰਹਿਣਾ, ਨਾਲ ਲਾ ਕੇ ਉਹਨਾਂ ਨੇ ਗਲ ਜਾਣਾ।
ਹਾਂਜੀ, ਤੇ ਉਹ ਵੀ ਹੁਣ ਮ- ਖੰਡ ਜੀ ਪਈ ਸੀ ਚਾਸ਼ਣੀ, ਮੈਂ ਕਿਹਾ ਮੰਮੀ ਉਹਨੂੰ ਉਹਦੇ ਪਿੱਛੇ ਹੀ ਸੁੱਟੋ, ਚਾਸ਼ਣੀ 'ਚ ਪਾਣੀ ਪਾ ਕੇ।
ਹਾਂ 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 ਹਾਂ
ਮੰਮੀ ਕਹਿੰਦੀ ਜੀਭ ਜਿਹੇ 'ਚ ਬਣਨ ਵੀ ਲੱਗ ਗਏ, ਉਹ ਪਿੱਛੇ ਛੱਡਦੀ, ਉਹਦੇ ਨਾਲ ਫਿਰ ਤੇਜ਼ ਹੋ ਜਾਂਦਾ ਫਰਮੈਂਟੇਸ਼ਨ ਦਾ
ਹਾਂ ਹਾਂ
ਉਹ ਮੈਂ ਨਾ ਉਵੇਂ ਹੀ ਰੱਖਦੀ ਰਾਤ, ਫਰਿੱਜ 'ਚ ਨਹੀਂ ਰੱਖੀ, ਉਹ ਜੀਵ ਜੇ ਪੈਦਾ ਹੋ ਜਾਂਦੇ ਨੇ।
ਪ੍ਰੋਸੈਸ।
ਹਾਂ ਹਾਂ ਹਾਂ
ਤੇ ਅੱਜ ਬਾਹਲੀ ਵਧੀਆ ਗੱਲ ਸੀ, ਪਿੰਡ ਕੀਰਤਨ ਹੋ ਰਿਹਾ ਸੀਗਾ ਆਸਾ ਦੀ ਵਾਰ ਦਾ, ਬੜਾ
ਹਾਂ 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 ਬਹੁਤ ਵਧੀਆ।
ਬਹੁਤ ਸੋਹਣਾ ਲੱਗ ਰਿਹਾ ਸੀ।
ਵਧੀਆ ਕੀਰਤਨ ਸੀ। ਐਂ ਸੀਗਾ ਵੀ ਰੋਜ਼ ਹੋਣਾ ਚਾਹੀਦਾ ਵਾ, ਬੀਬੀਆਂ ਕਰ ਰਹੀਆਂ ਸੀਗੀਆਂ।
ਤਿੰਨ ਬੀਬੀਆਂ ਆਈਆਂ ਨੇ, ਮੈਂ ਗੁਰਦੁਆਰਾ ਸਾਹਿਬ ਸੀਗਾ, ਬੀਬੀਆਂ ਨੇ ਇੰਨਾ ਵਧੀਆ ਕਰਿਆ, ਆਪਾਂ ਗੱਲਾਂ ਹੀ ਕਰਦੇ ਸੀਗੇ।
ਹਾਂਜੀ, ਹੁਣੇ ਹਲੇ ਭੋਗ ਪਿਆ, ਹੁਣੇ ਸ਼ਲੋਕ ਪੜਿਆ ਆਸਾ ਦੀ ਵਾਰ ਦਾ ਕੀਰਤਨ।
ਹਾਂ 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 ਅੱਜ ਹੈਗਾ ਹੁਣ ਬਾਬਾ ਜੀ ਪੜ੍ਹਨਗੇ ਸੁਖਮਨੀ ਸਾਹਿਬ, ਫੇਰ ਕੀਰਤਨ।
ਅੱਛਾ।
ਅੱਜ ਬਾਬਾ ਜੀ ਆਪਣੇ ਪਿੰਡ ਦੇ ਸੀਗੇ ਇੱਕ ਲਧਾਈ ਕੇ, ਉੱਥੇ ਗੁਰਗੱਦੀ ਮਿਲੀ ਸੀ ਉਹਨਾਂ ਦਾ।
ਅੱਛਾ ਜੀ,
ਅੱਜ ਖਮਨੀ ਜਨਮ ਦਿਨ ਆ ਜਾਂ ਸ਼ਹੀਦੀ ਦਿਹਾੜਾ ਇੱਕ ਆ, ਕਾਫੀ ਬਾਰਾਂ ਵਜੇ ਤੱਕ ਲੰਗਰ ਵੀ ਚੱਲਣਾ।
ਓਕੇ ਓਕੇ, ਠੀਕ ਹੈ। ਬਹੁਤ ਵਧੀਆ ਸੀਗਾ, ਬਹੁਤ ਵਧੀਆ ਲੱਗਦਾ ਸੀ ਉਰੇ ਕੰਮ ਵੀ ਕਰਦਾ ਬੰਦਾ।
ਹੂੰ
ਡੈਡੀ ਤੁਸੀਂ ਕਾਹਦੀਆਂ ਵੱਟਾਂ ਹੀ ਪਾਈ ਜਾਂਦੇ ਹੋ, ਹੁਣ ਕੀ ਪਲਾਨ ਆ ਤੁਹਾਡਾ?
ਪੁੱਤਰਾ ਆਪਾਂ ਨੇ ਦੋ ਘੇਰੇ 'ਚ ਬੀਜਣੇ ਨੇ ਮਟਰ।
ਦੋ ਚ ਮਟਰ ਬੱਲੇ।
ਹਾਂ, ਇੱਕ 'ਚ ਦੋ 'ਚ ਪਾਈਕਟ ਪਏ ਨੇ ਦੋ ਝੋਲੇ 'ਚ, ਉਹ ਲਾਲ ਝੋਲਾ ਲਮਕਦਾ, ਕੱਟ ਕੇ ਆਪਣੀ ਮਾਂ ਤੋਂ ਇੱਕ ਲੀਰ ਲੈ ਲਾ ਕੱਪੜਾ, ਉਹਦੇ 'ਚ ਮਟਰ ਬੰਨ੍ਹ ਕੇ ਇੱਕ ਪਾਸੇ ਛੋਲੀਆ ਬੰਨ੍ਹ ਕੇ ਪਾਣੀ 'ਚ ਭਿਉਂ ਦੇ।
ਹਾਂਜੀ,
ਸ਼ਾਮ ਨੂੰ ਆਪਾਂ ਨੇ ਲਾਉਣ, ਇਹਨੂੰ ਪੱਟ ਦੋ, ਇਹ ਫਿਰ ਲਸਣ ਬੀਜਣਾ, ਫਿਰ ਮੈਂ ਧਾਨਾਂ ਦੇ ਵਿੱਚ ਵੜ ਜਾਣਾ, ਫਿਰ ਕਣਕ ਦੀ ਬਿਜਾਈ।
ਲਾ ਦੇਣੇ,
ਐਤਕੀ ਖਮਨੀ ਧਾਨ ਔਖੇ ਖਰੀਦ ਹੁਣ ਮੰਡੀਆਂ 'ਚ ਬੈਠ ਹੋਵੇ, ਗੌਰਮੈਂਟ ਸਖਤਾਈ ਕਰਦੀ ਆ ਕਾਫੀ।
ਬੈਠਣਾ ਪਵੇ। ਕਹਿੰਦੇ ਨੇ, ਕਹਿੰਦੇ ਵੀ ਐਤਕੀ ਔਖਾ ਵਾ, ਧਰਨੇ ਧੁਰਨੇ ਜੇ ਰੌਲਾ ਪੈ ਰਿਹਾ ਵਾ।
ਹਾਂ, ਕੋਈ ਸੁਣਦਾ ਨਹੀਂ, ਨਾ ਸੈਂਟਰ ਗੌਰਮੈਂਟ ਨਾ ਸਟੇਟ ਗੌਰਮੈਂਟ। ਇਹ ਤਾਂ ਹੁਣ ਪਤਾ ਨਹੀਂ, ਅੱਜ ਦੋ ਤਰੀਕ ਹੋ ਗਈ, ਦੇਖੋ ਕੀ ਬਣਦਾ।
ਹੂੰ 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 ਦੇਖੋ ਕੀ ਬਣਦਾ।
ਮੈਂ ਇਹ ਕਹਿਣਾ ਵੀ ਗੁੜ ਤਾਂ ਮੰਮੀ ਹੁਣੀ ਲੈਣਗੀਆਂ, ਨਾਲੇ ਸ਼ਾਮ ਮੇਰੇ ਨਾਲ ਚੱਲੀ, ਰੋਟੀਆਂ ਖਾ ਕੇ ਆਪਾਂ ਮੰਮੀ ਉਹਨਾਂ ਨੂੰ ਲਿਆ ਦਈਏ।
ਹਾਂਜੀ, ਉਹ ਸਮਾਨ ਲਿਆ ਦਾਂਗੇ।
ਇਹ ਸਟੀਲ ਦੀਆਂ ਨਹੀਂ ਲਿਆਉਣੀਆਂ, ਲੋਹੇ ਦੀਆਂ ਲਿਆਉਣੀਆਂ ਨੇ। ਲੋਹੇ ਨਾਲ ਇਹਨੂੰ
ਨਹੀਂ, ਲੋਹੇ ਦੀਆਂ ਲਿਆਉਣੀਆਂ ਨੇ ਡੈਡੀ।
ਲੋਹਾ ਵਧੀਆ,
ਉਹ ਤਾਂ ਹੈ ਨਹੀਂ, ਹੁਣ ਕਹੀਆਂ ਇਹ ਲੋਹੇ ਦੀਆਂ ਸਟੀਲ ਦੀਆਂ ਆਉਣ ਲੱਗ ਗਈਆਂ,
ਨਹੀਂ, ਲੋਹੇ ਦੀਆਂ ਵਧੀਆ ਨੇ।
ਨਹੀਂ ਲੋਹੇ ਦੀ ਚਾਹੀਦੀ ਆ।
ਇਹਦੇ ਨਾਲ ਪੁੱਟ ਬਣਦਾ ਹੈ। ਆਹ ਦੇਖ ਮੇਰੀ ਕੁਰਸੀ ਡਾਹੀ ਹੋਈ ਆ, ਜਦ ਮੈਂ ਥੱਕ ਜਾਂਦਾ ਬਹਿ ਜਾਂਦਾ। ਉਹ ਚਾਹ ਲਿਆਇਆ ਰਵੀ ਮੇਰੀ, ਚਾਹ ਪੀ ਲਈ, ਚਾਹ ਪੀ ਕੇ ਗਰਮੀ ਆ ਗਈ, ਹੁਣ ਸਰੀਰ ਕੰਮ ਕਰਨ ਨੂੰ ਕਹਿੰਦਾ।
ਇਹਨਾਂ ਨੂੰ ਵੀ ਅਸੀਂ ਗੁੱਡ ਰਹੇ ਆ ਵੀ ਇਹ ਉਰੇ ਪਾਣੀ ਦੀ ਨਿਕਾਸੀ ਨਹੀਂ, ਮੀਂਹ ਬਹੁਤ ਪੈ ਗਿਆ ਸੀ, ਉਰੇ ਛਾਂ ਧੁੱਪ ਘੱਟ ਪੈਂਦੀ ਆ, ਇਹਨਾਂ ਨੂੰ ਗੁੱਡਦੀ ਫਿਰ ਇਹ ਗੁੱਡਿਆ ਹੋਇਆ ਛੇਤੀ ਸੁੱਕ ਜਾਊਗਾ।
ਹਾਂ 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 ਇਸ
ਥੱਲੇ ਤੱਕ ਨਮੀ ਬਹੁਤ ਜ਼ਿਆਦਾ ਆ, ਮੀਂਹ ਇੰਨਾ ਪਿਆ ਉਦੋਂ ਥੱਲੇ ਤੱਕ ਬਾੜਤਾ ਪਾਣੀ।
ਉਹ ਜਦ ਇਹ ਮਾੜੀ ਜਿਹੀ ਹਵਾ ਲੱਗ ਗਈ, ਆਪਾਂ ਨੇ ਇਹਨੂੰ ਪੱਧਰ ਕਰਕੇ ਬੀਜ ਦੇਣਾ, ਉਹਨਾਂ ਪਾਣੀ ਘੱਟ ਪਊਗਾ।
ਹੂੰ, ਉਧਰ ਵੀ ਉਹ ਵੀ ਗਿੱਲਾਪਣ ਸਾਰੇ ਕਿਤੇ ਆ, ਮੀਂਹ ਦਾ ਅਸਰ ਹੈਗਾ ਵਾ ਗਿੱਲੇਪਣ ਦਾ।
ਗੋਭੀ ਤੁਸੀਂ ਨਾ ਪਾਲਕ ਤੁਸੀਂ ਪੰਦਰਾਂ ਤਰੀਕ ਨੂੰ ਖਾਣ ਵਾਲੇ ਬਣੇ, ਸਾਗ ਵੀ ਸੁੱਖ ਨਾਲ ਹੋ ਜਾਣਾ ਜੇ ਬੀਜੇ ਆ।
ਹੂੰ, ਦੋ ਕੁ ਹਫ਼ਤਿਆਂ 'ਚ। ਹਾਂਜੀ,
ਉਹ ਕੀ ਕਹਿੰਦੇ ਆ, ਕੱਲ ਪੱਟਿਆ ਸੀਗਾ, ਉਹ ਬਹੁਤ ਸੋਹਣਾ ਹੋ ਗਿਆ।
ਪੁੱਤਰ ਹਾਂ, ਆ ਮੇਥੀ ਦਿਖਦੀ ਆ
ਕੱਲ ਨਹੀਂ ਸੀ ਦੀਂਦਾ ਕੁਛ।
ਕੱਲ ਉਹਦੇ ਉੱਤੇ ਜਿਹੜਾ ਉਹ ਸੀਗਾ ਪੱਟਿਆ ਸੀਗਾ ਆਪਾਂ, ਉਹਦੇ ਉੱਤੇ ਫਿਰ ਪਾਣੀ ਛੱਡਤਾ ਸੀਗਾ, ਉਹ ਥੋੜਾ
ਪਾਣੀ 'ਚ।
ਅੱਛਾ।
ਜਿਹਾ ਥੱਲੇ ਨੂੰ ਬਹਿ ਗਿਆ।
ਇਹ ਜੋ ਰੋਜ਼ ਕਾ ਦੂਏ ਤੀਏ ਦਿਨ ਬਾਅਦ ਕਹਿੰਦਾ ਉੱਤੋਂ ਪਾਣੀ ਛਿੜਕ ਦੋ।
ਹਾਂਜੀ, ਉਹ ਪਾਵਾਂਗੇ ਈਸਟ ਜੀ ਵੀ ਪਾਵਾਂਗੇ ਇਹਦੇ ਚ।
ਪੁੱਤਰਾ ਪੈਸਾ ਖਰਚਣ ਵਾਲੀ ਗੱਲ ਨਾ ਕਰਿਆ ਕਰੋ, ਜਿੱਥੋਂ ਜਦ ਪਾਣੀ ਨਾਲ ਸਰਦਾ ਆਪਣਾ
ਡੈਡੀ ਪਈ ਆ, ਮੈਂ ਲੈ ਕੇ ਆਈ ਆ। ਉਹ ਖਰਾਬ ਹੀ ਹੋ ਜਾਣੀ ਆ, ਆਪਾਂ ਪੀਜ਼ਾ ਤਾਂ ਬਣਾ ਨਹੀਂ ਰਹੇ ਇੰਨਾ। ਉਹ ਛੇ ਮਹੀਨੇ ਬਾਅਦ ਊਂ ਖਰਾਬ ਹੋ ਜਾਂਦੀ ਆ ਜੀ।
ਗਾਲ ਦੂਗੀ ਐਨ।
ਡੈਡੀ ਸਿੰਘ ਸਾਹਿਬ ਨੇ ਮੈਨੂੰ ਹੁਕਮ ਕੀਤਾ ਜੀ, ਗਾਲਣ ਦਾ ਤਾਂ ਸਿੰਘ ਸਾਹਿਬ ਨੂੰ ਪਤਾ, ਈਸਟ ਦਾ।
ਕੀ ਕੀ ਹਾਂ
ਡੈਡੀ ਕਹਿੰਦੇ ਪੈਸਾ ਖਰਚਣ ਵਾਲੀ ਗੱਲ ਨਾ ਕਰੋ।
ਅਸੀਂ ਤਾਂ ਦੁੱਧ ਨਹੀਂ ਹਫ਼ਤਾ ਦਹੀਂ ਖਰਾਬ ਹੋਣ ਦਿੰਦੇ, ਪੰਦਰਾਂ ਦਿਨ ਫਰਿੱਜ 'ਚ ਰੱਖ ਦਈਦਾ, ਈਸਟ ਨੂੰ ਫਰਿੱਜ 'ਚ ਰੱਖ ਦੋ।
ਨਹੀਂ, ਉਹਦੀ ਉਹ ਘੱਟ ਜਾਂਦੀ ਆ, ਕਪੈਸਿਟੀ ਘੱਟ ਜਾਂਦੀ ਆ ਉਹਦੀ ਕੀ ਕੰਮ ਕਰਨ ਦੀ, ਹੌਲੀ ਹੌਲੀ ਮਰ
ਡੈਡੀ ਉਹ ਸਾਲ ਹੋ ਗਿਆ ਉਹਨੂੰ, ਛੇ ਛੇ ਮਹੀਨੇ ਤਾਂ ਪਹਿਲਾਂ ਹੋ ਗਏ ਮੈਨੂੰ ਲੈ ਕੇ ਗਈ ਨੂੰ।
ਅੱਛਾ ਅੱਛਾ ਅੱਛਾ, ਚੱਲ
ਜਾਂਦੀ ਆ। ਹਾਂਜੀ,
ਮੈਨੂੰ ਲੈ ਕੇ ਗਈ ਨੂੰ ਛੇ ਮਹੀਨੇ ਹੋ ਗਏ ਪਹਿਲਾਂ ਹੀ।
ਚੱਲ ਮੇਰਾ ਪੁੱਤ ਪਰੇ ਹੋ, ਮੈਂ ਵੱਟਾਂ ਪਾਵਾਂ। ਚਾਚੀ ਰਾਤ ਪੁੱਛ ਕੇ ਪਈ ਆ, ਕਹਿੰਦੀ ਵੀਰ ਜੀ ਸਵੇਰੇ ਕੀ ਕੰਮ ਆ? ਮੈਂ ਪੁੱਤ ਸਵੇਰੇ ਕੋਈ ਕੰਮ ਨਹੀਂ ਤੈਨੂੰ।
ਮੈਂ ਕਹਿ ਕੇ ਆਈ ਆ ਜੀ, ਮੋਟੇ ਨੂੰ ਠਾਲ ਦੋ, ਕੰਮ ਦੀ ਲੋੜ ਆ।
ਨਹੀਂ ਨਹੀਂ, ਉਹ ਕਹਿੰਦਾ ਗੱਲ ਸੁਣ, ਕਹਿੰਦਾ ਮੈਂ ਉਹ ਮੋਬਾਈਲ ਤੇ ਦੇਖ ਲੈਣਾ ਕੀ ਕਰਦੇ ਨੇ।
ਕੱਲ ਕੱਲ ਮੇਰੇ ਕੋਲ ਤਾਂ ਆਇਆ, ਕਹਿੰਦਾ ਤੁਸੀਂ ਇਕੱਲੇ ਬੈਠੇ ਸੀਗੇ, ਕਹਿੰਦਾ ਮੈਂ ਆ ਜਾਨਾ।
ਹੂੰ, ਸ਼ਾਬਾਸ਼ ਏ। ਕੰਮ 'ਚ ਭਾਈ ਭਾਗ ਨੇ।
ਕੰਮ ਨੂੰ ਛੇਤੀ ਨਿਬੇੜਨ ਦਾ ਤਰੀਕਾ ਆਹ ਵਾ। ਇਹ ਤਾਂ ਮੇਰੇ ਕੋਲ ਦੋ ਕਹੀਆਂ ਨਹੀਂ ਹੈਗੀਆਂ, ਇੱਕ ਆਹ ਵਾ, ਐਂ ਪੜ ਦਈਦਾ ਆਪਾਂ ਤਾਂ ਫਟਾਫਟ।
ਇਹਨੂੰ ਨਾ ਕੰਮ ਕਰਨ ਦਾ ਤਰੀਕਾ ਕਹਿੰਦੇ ਆ, ਕਿਉਂਕਿ ਕਈ ਪੈਰ ਪੂਰ ਤੇ ਵੱਜ ਜਾਣੀ ਆ, ਇਹ ਕੋਈ ਮਜ਼ਾਕ ਨਹੀਂ।
ਗਿੱਲੇ ਕਰਕੇ ਉਹ ਭਾਰੀ ਵੀ ਹੋ ਜਾਂਦੀ ਹੈ ਨਾ ਮਿੱਟੀ।
ਸਿੰਘ ਸਾਹਿਬ ਪੈਰ ਤੇ ਨਾ ਲਵਾ ਲਿਓ, ਬਸ ਕਰੋ।
ਪੁੱਤ ਦੇਖ ਲੈ, ਮੈਂ ਇੱਕ ਚਲਾਵਾਂ ਦੋ ਚਲਾਵਾਂ, ਹਨੇਰਾ ਉਰੇ ਦੁਪਹਿਰਾ ਕਰ ਦਵਾਂ, ਤੇਰੀ ਮੰਮੀ ਕਦੇ ਨਹੀਂ ਕਹਿੰਦੀ ਵੀ ਬੱਸ ਕਰੋ। ਹੈਂ, ਇਹਨੇ ਪੈਰ ਤੇ ਤਾਂ ਲੱਗਣ ਤੇ ਕਿਹਾ, ਮੰਮੀ ਮੈਨੂੰ ਵੀ ਕਹਿ ਸਕਦੀ ਵੀ ਧਿਆਨ ਨਾਲ ਚਲਾਇਓ।
ਇਹਨੇ ਕਿਹੜਾ ਵਸ ਕਰਨਾ ਸੀਗਾ। ਹਾਂ, ਤੁਹਾਡੇ
ਡੈਡੀ ਤੁਸੀਂ ਦੋ ਚਲਾਉਂਦੇ ਨਹੀਂ, ਤੁਸੀਂ ਸਿਆਣੇ ਹੋ।
ਜੇ ਤੁਹਾਨੂੰ ਮੰਮੀ ਨੇ ਕਹਿਣਾ ਵੀ ਧਿਆਨ ਨਾਲ ਤਾਂ ਤੁਸੀਂ ਕਹਿਣਾ ਵੀ ਤੈਨੂੰ ਪਤਾ।
ਨਾ ਗੱਲ ਸੁਣ, ਇਹ ਸ਼ਾਇਦ ਤੁਹਾਨੂੰ ਕਲਾਸਾਂ ਲੱਗਦੀਆਂ ਨੇ ਜਾਂ ਤੁਹਾਡਾ ਦਿਮਾਗ ਇੰਨਾ ਹੈਂ?
ਇਹ ਸਮੇਂ ਦੇ ਇਹ ਅਸੀਂ ਇੱਕੀਵੀਂ ਸਦੀ ਵਾਲੇ ਆ ਗਏ ਡੈਡੀ ਹੁਣ।
ਇਹ ਡੈਡੀ ਅਸੀਂ ਸਿੱਖਦੇ ਆ।
ਹਾਂ
ਤੁਸੀਂ ਵੀਹਵੀਂ ਸਦੀ ਵਾਲੇ ਸੀਗੇ, ਵਿਆਹ ਤੁਹਾਡਾ ਵੀਹਵੀਂ ਸਦੀ, ਸਾਡਾ ਇੱਕੀਵੀਂ ਸਦੀ ਚ ਹੋਇਆ।
ਹਾਂ ਹੂੰ।
ਇੱਕੀਵੀਂ ਸਦੀ ਦਾ ਵੀ ਪੰਜਵਾਂ ਹਿੱਸਾ ਨਿਕਲ ਗਿਆ ਸੀ ਉਦੋਂ ਵਿਆਹ ਹੋਇਆ ਸੀ ਉਸ ਤੋਂ ਬਾਅਦ।
ਅੱਜ ਰੋਟੀ ਖਾ, ਅੱਜ ਰੋਟੀ ਖਾਂਦੇ ਦੱਸਾਂਗੇ ਨਵੀਂ ਗੱਲ।
ਉਹ ਪਿੱਛੇ ਸਾਡੇ ਤੋਰੀਏ ਦਾ ਸਾਗ ਵੀ ਹੋਣੇ ਵਾਲਾ ਹੀ ਆ, ਪਰ ਖਾਣ ਲਈ ਮੈਂ ਬਹੁਤ ਐਕਸਾਈਟਡ ਆ, ਕਿਉਂਕਿ ਤੋਰੀਏ ਦੇ ਸਾਗ ਦਾ ਆਪਣਾ ਹੀ ਟੇਸਟ ਹੁੰਦਾ ਹੈ, ਬਹੁਤ ਸਵਾਦ ਲੱਗਦਾ। ਕੱਲ ਇੱਥੇ ਕੁਛ ਨਹੀਂ ਸੀ ਦੀਂਦਾ, ਹੁਣ ਇਹ ਗੱਡਣ ਤੋਂ ਬਾਅਦ ਦਿਖਣ ਲੱਗ ਗਿਆ। ਜਿਹੜੀ ਚੀਜ਼ ਤੋਂ ਡਰਦੀ ਨੇ ਮੈਂ ਝੋਲਾ ਨਹੀਂ ਸੀ ਚੱਕਿਆ, ਉਹ ਗੱਲ ਸੱਚੀ ਹੋਈ।
ਕੀ ਕੱਢਣਾ ਇਹਦੇ ਵਿੱਚੋਂ?
ਮਟਰ ਇਹਦੇ 'ਚ ਛਿਪਕਲੀ ਸੀਗੀ।
You mean piece?
Daddy ਦੋਨੇ ਪੈਕਟ ਪਿਆਉਣੇ ਆ?
ਹਾਂ ਹਾਂ ਪੁੱਤ ਹਾਂ।
ਦੋਨੇ ਟੂ ਪੀਸ ਪੀਸ।
ਦੋ ਪੈਕਟ ਨੇ?
ਹਾਂ ਮੈਂ ਲੈ ਕੇ ਆਈ ਆ ਚਨੇ, ਡੈਡੀ ਨੇ ਕਿਹਾ ਸੀ ਚਾਲੀ ਕੁ, ਮੈਂ ਲੈ ਆਈ ਆਪਣੇ ਵੱਲੋਂ, ਡੱਬੇ 'ਚ ਪਾ ਦਾਂਗੀ। ਮੈਂ ਕਿਹਾ ਲੀਰਾਂ ਛੋਟੀਆਂ ਵੀ ਕਰ ਸਕਦੇ ਤੁਸੀਂ,
ਹਾਂ ਨਹੀਂ, ਹੁਣ ਤਾਂ ਹੀ ਪਿਆਉਂਦੇ ਨਹੀਂ। ਇਹ ਹੈਗੇ ਨੇ ਆਪਣੇ ਜੀ ਕਾਲੇ ਚਣੇ, ਬਲੈਕ ਚਿੱਕ ਪੀਸ। ਇਹਨਾਂ ਦੀ ਗੱਠ ਮਾਰਾਂਗੇ ਲਪੇਟ ਤਾਂ।
ਗੱਠ ਗੱਠ, ਫੇਰ ਤਾਂ ਉਹੀ ਕੰਮ ਹੋ ਜਾਊਗਾ।
ਇਹ ਵੈਸੇ ਅਲੱਗ-ਅਲੱਗ ਵੀ ਭਿਉਂਤੇ ਜਾ ਸਕਦੇ ਸੀ, ਡੈਡੀ ਕਹਿੰਦੇ ਇਕੱਠੇ ਭਿਉਂ ਦੋ, ਪਰ ਇਹਨਾਂ ਨੂੰ ਲੀਰਾਂ 'ਚ ਬੰਨ ਦੋ, ਉਹਦੇ ਨਾਲ ਮਿਕਸ ਨਹੀਂ ਹੋਣਗੇ ਦੋਵੇਂ ਚੀਜ਼ਾਂ।
ਰੱਖ ਕੇ ਗੱਠ ਮਾਰ ਲਓ।
ਹੁਣ ਮੈਂ ਖੰਡਾਣਾ ਦਵਾਂ ਇਹਨਾਂ ਨੂੰ, ਬਾਕੀ ਠੀਕ ਆ।
ਕੀ ਕਰਦੀ ਆ।
ਠੀਕ ਆ, ਗੱਠ ਮਾਰਤੀ
ਬਸ ਬਸ ਵਾਧੂ ਆ।
ਪੋਲੀ ਹੀ ਮਾਰਨੀ ਉੱਤੇ ਇੱਕ ਹੋਰ। ਇਹਨਾਂ ਨੂੰ ਐਂ ਭਿਉਂ ਦਿੰਦੇ ਆ, ਕੱਪੜੇ 'ਚ ਪਾਉਣ ਦੀ ਕੀ ਲੋੜ ਆ?
ਕਿਵੇਂ?
ਹੁਣ ਉਹ ਅਲੱਗ ਤਾਂ ਹੈਗੇ ਨੇ।
ਡੈਡੀ ਨੇ ਦੱਸਿਆ ਤਾਂ ਹੈ।
ਇਹਨਾਂ ਨੂੰ ਤਾਂ ਨਹੀਂ ਕੱਪੜੇ 'ਚ ਪਾਉਣ ਦੀ ਲੋੜ, ਉਹ ਤਾਂ ਅਲੱਗ ਪੈ ਗਏ, ਬਾਕੀ ਪਾਣੀ ਪੈ ਜਾਣਾ।
ਉਹ ਪਰ ਕੱਪੜੇ ਨਾਲ ਸੋਕ ਜ਼ਿਆਦਾ ਰਹਿੰਦੇ ਨੇ।
ਛੱਡਲੇ
ਖੇਤ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਐਨ ਲਾਈਨਾਂ 'ਚ ਨੇ। ਥੱਲੇ ਰੱਖ ਕੇ ਕਰ ਲਓ ਜੀ। ਹਰ ਇੱਕ ਕੰਮ ਇਨਸਾਨ ਕਦੇ ਤਾਂ ਪਹਿਲੀ ਵਾਰ ਹੀ ਕਰਦਾ।
ਇਹ ਬਾਹਲੇ ਮਾੜੇ ਜਿਹੇ ਦਾਣੇ ਲੱਗਦੇ ਆ, ਖਰਾਬ ਹੋਏ ਮਟਰ, ਖਰਾਬ ਹੋਏ
ਤੁਸੀਂ ਇਹ ਮਟਰ ਦੇਖਿਓ ਸਹੀ ਸਾਹ ਹੁੰਦੇ।
ਆ। ਵਧੀਆ ਹੁੰਦੇ ਨੇ ਆਪਣੇ,
ਪਿਛਲੇ ਸਾਲ ਇੱਥੇ ਸੀਗੀ ਮੈਂ, ਬਹੁਤ ਸਵਾਦ ਮਟਰ ਸੀਗੇ। ਘਰ ਵਾਲੇ ਮਟਰ ਵੀ ਉੱਦਾਂ ਵੀ ਸਵਾਦ ਹੁੰਦੇ ਆ।
ਐਂ ਕੱਚੇ ਹੀ ਮਿੱਠੇ ਹੁੰਦੇ ਨਾ, ਸਿੱਧਾ ਹੀ ਤੋੜ ਕੇ ਜੇ ਅੰਦਰ ਖਾਣੇ।
ਹਾਂਜੀ, ਪੂਰਾ ਟੇਸਟ ਹੁੰਦਾ। ਉਹ ਮੁੱਲ ਦੇ ਕਈ ਵਾਰ ਪੱਕੇ ਜਿਹੇ ਹੁੰਦੇ ਨੇ।
ਇਹਦੀ ਥਾਂ ਤੇ ਵੈਸੇ ਉਹ ਹੋਣੀ ਚਾਹੀਦੀ
ਡੈਡੀ ਦਾ ਬਲੇਡ ਫੇਵਰੇਟ ਆ, ਇਹ ਹਮੇਸ਼ਾ ਕੋਲ ਹੁੰਦਾ।
ਵੀ
ਜਿੱਥੇ ਵੀ ਚੈਕਿੰਗ ਕਰਾਉਣ ਲੱਗੋ ਉੱਥੇ ਬਲੇਡ ਬੋਲ ਪੈਂਦਾ, ਮਸ਼ੀਨ ਬੋਲ ਪੈਂਦੀ ਆ। ਹੋਣਗੇ ਡੈਡੀ ਚਾਲੀ ਕੁ?
ਵੱਧ ਹੋਣਗੇ, ਸੌ ਦੇ ਕਰੀਬ ਹੋ ਮੈਨੂੰ ਲੱਗਦਾ, ਸੌ ਤਾਂ ਹੋਊਗਾ। ਆਹ ਇੰਨੇ ਕੁ ਪੰਜ ਨੇ, ਇੰਨੇ ਕਿੰਨੇ ਬਣ ਜਾਣੇ ਨੇ? ਆਹ ਦਸ ਹੋ ਗਏ। ਇਹਨਾਂ ਨੂੰ ਹੁਣ ਪਾਣੀ 'ਚ ਭਿਉਂ ਦੇਣਾ ਨਾ।
ਹਾਂਜੀ, ਡੈਡੀ ਨੇ ਕਿਹਨੂੰ ਪਿਆਉਣ ਲਾਇਆ ਆ?
ਆਮ ਰਾਈਟ?
ਆ ਰੁਮਾਲ ਦੇ ਵਿੱਚ ਇਹ ਜ਼ਿਆਦਾ ਛੇਤੀ ਵਧੀਆ ਹੋਣਗੇ।
ਜੇ ਕਿਤੇ ਰੁਮਾਲ ਖੁੱਲ ਗਏ ਤਾਂ ਹਾਂ
ਪਤਾ ਕਿਉਂ? ਕਿਉਂਕਿ ਮੇਰਾ ਨੱਕ ਸਾਫ਼ ਕਰਨ ਲਈ ਰੱਖਿਆ ਹੁੰਦਾ ਸੀ।
ਬਾਕੀ ਠੀਕ ਹੈ ਜੀ, ਰੁਮਾਲ ਖੁੱਲ ਗਏ ਫੇਰ ਕੀ ਹੋਊਗਾ।
ਫਿਰ ਤੁਸੀਂ ਦੇਖ ਲਓ ਤੁਹਾਡੇ ਨਾਲ ਕੀ ਬਣੂਗੀ, ਤੁਸੀਂ ਜਾਣੋ ਜਾਂ ਡੈਡੀ ਜਾਣਨ।
ਸਵੇਰੇ ਹੀ ਜਿਹੜਾ ਆਪਣਾ ਪ੍ਰੋਜੈਕਟ ਰਹਿ ਗਿਆ ਸੀ, ਕਿਉਂਕਿ ਜਾਣਾ ਸੀ ਹੋਰ ਕੰਮ ਕਰਨੇ ਸੀ, ਸਵੇਰੇ ਤੇ ਸ਼ਾਮ ਹੀ ਕਰਦੇ ਹੁੰਦੇ ਆ। ਇਹ ਤਾਂ ਸਾਡਾ ਫੁੱਲ ਟਾਈਮ ਫੁੱਲ ਟਾਈਮ ਵਰਕ ਨਹੀਂ ਹੈਗਾ, ਸਾਡੀ ਇੱਕ ਤਰ੍ਹਾਂ ਨਾਲ ਕਹਿ ਲਓ ਵੀ ਸਾਈਡ ਵਾਲੀ ਹਸਲ ਕਹਿੰਦੇ ਨੇ, ਉਹ ਚੀਜ਼ ਆ, ਸ਼ੌਂਕ ਕਹਿ ਲਓ ਜਾਂ ਕਹਿ ਲਓ ਵੀ ਆਪਣੇ ਘਰ ਦੇ ਵਾਸਤੇ।
ਹਾਂ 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 ਹਾਂ
ਸੋ ਇੱਧਰਲਾ ਪੱਟਾ ਹੀ ਸਵੇਰੇ ਹੁਣ ਕਾਫੀ ਸੁੱਕ ਗਿਆ ਇਹ ਪੱਟਾਂ ਨਾਲ, ਤੇ ਇੱਧਰਲੀ ਸਾਈਡ ਤੇ ਪੱਟਿਆ ਸੀਗਾ ਡੈਡੀ ਨੇ ਸਵੇਰੇ, ਸਾਰੀ ਕਿੰਨੀਆਂ ਸੋਹਣੀਆਂ ਵੱਟਾਂ ਬਣਾਤੀਆਂ ਸੀਗੀਆਂ।
ਹਾਂ ਬਸ ਹਾਂ ਠੀਕ ਹੈ। ਇਹਨਾਂ ਨਾ
ਹੁਣ ਇਹਦੇ ਵਿੱਚ ਜਿਹੜਾ ਭਿਉਂ ਕੇ ਰੱਖਿਆ ਸੀ ਸਵੇਰੇ ਸਾਰਾ ਸਮਾਨ,
ਇਹ ਜਿੰਮ ਆ ਪੁੱਤ,
ਉਹ ਬੀਜ ਦੇਣਾ ਆਪਾਂ। ਚਾਚੀ ਵੀ ਉੱਧਰ ਬੀਜਣਾ ਸ਼ੁਰੂ ਕਰਤਾ
ਕਿਸਾਨ ਵੀਰ, ਕਿਸਾਨ ਭੈਣਾਂ ਲੱਗ ਗਈਆਂ।
ਤੂੰ ਚੱਕ ਕੇ ਲਿਆ ਉਹਦੇ 'ਚ ਮਿਰਚਾਂ, ਮਿਰਚਾਂ ਵੀ ਲਾਈ ਹੋਏ, ਮਿਰਚਾਂ ਦੇ ਵਿੱਚ ਇੱਕ ਪੈਕਟ ਆ ਕਾਹਦਾ, ਮਟਰਾਂ ਦਾ, ਉਹ ਵੀ ਚੱਕ ਲਿਆ ਮੇਰਾ ਪੁੱਤ।
ਅਸੀਂ, ਕਿਉਂਕਿ ਉਹ ਮਿਰਚਾਂ ਤੁਹਾਨੂੰ ਦੱਸਿਆ ਸੀ ਮੀਂਹ ਨਾਲ ਮਰ ਗਈਆਂ ਸੀਗੀਆਂ, ਡੈਡੀ ਫਿਰ ਕਹਿੰਦੇ ਮਿਰਚਾਂ 'ਚ ਲੈ ਕੇ ਆਇਆ ਸੀ, ਮੰਡੀ ਗਏ ਸੀਗੇ ਉਦੋਂ, ਤੇ ਉਹ ਵੀ ਲਾ ਦਈਏ।
ਤੇ ਕੀ ਮਿਰਚਾਂ ਨਾ ਹੋਈਆਂ ਤਾਂ ਸਿੰਘ ਸਾਹਿਬ ਦਾ ਕਸੂਰ ਹੋਊਗਾ, ਕਿਉਂਕਿ ਸਿੰਘ ਸਾਹਿਬ ਪਹਿਲੀ ਵਾਰ ਮਿਰਚਾਂ ਲਾਉਣ ਲੱਗੇ ਨੇ।
ਹੋ ਸਕਦਾ ਮਿਰਚਾਂ ਮਿੱਠੀਆਂ ਲੱਗਣ,
ਨਹੀਂ ਜੀ, ਇਹ ਕਹਿਰ ਨਾ ਕਰੋ।
ਕਿਉਂਕਿ
ਮਿਰਚਾਂ ਮਿਰਚਾਂ ਤੇ ਮਿੱਠੀਆਂ, ਮੈਂ ਤੇ ਡੈਡੀ ਤਾਂ ਜਮਾਂ ਹੀ ਨਹੀਂ ਮਿੱਠੀ ਸਬਜ਼ੀ ਖਾ ਸਕਦੇ,
ਉਰੇ ਨੂੰ ਰੱਖ। ਅੱਜ ਵੀ ਆਪਾਂ ਨੇ ਦੁਬਾਰਾ ਮਿਰਚਾਂ ਲਈਆਂ,
ਪਰ ਉਹ ਕੜਾਕਾ ਨਹੀਂ ਪਿਆ।
ਉਹ ਕਿਹੜਾ
ਪਰ ਫਿਰ ਮੈਂ ਇਸ ਕਰਕੇ ਨਹੀਂ ਕਿਹਾ, ਮੈਂ ਕਿਹਾ ਮੰਮੀ ਦਾ ਪੂਰੇ ਦਿਨ ਦਾ ਐਫਰਟ ਲੱਗਿਆ ਆ, ਮਿਹਨਤ ਬਹੁਤ ਲੱਗੀ ਸੀਗੀ, ਦੁਬਾਰਾ ਨਹੀਂ ਮਿਲਣਾ।
ਹੂੰ ਆਪਣੇ ਹੋ ਜਾਣਾ ਤੇ ਕਿੰਨਾ ਕੱਖ ਸੀਗਾ ਪੁੱਤ ਇਹਦਾ, ਹੁਣ ਬੈਠ ਕੇ ਗੁੱਡ ਕੇ ਕਹਿੰਦਾ ਇਹਦਾ ਕੱਖ ਰਹਿ ਗਿਆ।
ਹਾਂਜੀ, ਹੁਣ ਤਾਂ ਬਹੁਤ ਸੋਹਣਾ ਹੋ ਗਿਆ। ਬਸ ਮੇਰੇ ਬੂਟੇ ਤੋਂ ਦੂਰ ਦੂਰ ਰਹਿਣਾ ਆ। ਅੰਜੀਰ ਮੰਗਣ ਆਇਆ ਕਰੋਗੇ ਫਿਰ। ਐਤਕੀ ਮਿਰਚਾਂ ਮਿੱਠੀਆਂ ਲੱਗਣਗੀਆਂ ਕਿਉਂਕਿ ਸਿੰਘ ਸਾਹਿਬ ਲਾ ਰਹੇ ਆ।
ਅੱਛਾ, ਇੱਕ ਉਹਦੀ ਭਗਵੰਤ ਮਾਨ ਦੀ ਕੈਸਟ ਵੀ ਸੀ, ਉਹ ਤਾਂ ਮਿੱਠੀਆਂ ਮਿਰਚਾਂ।
ਮੈਂ ਕਿਹਾ ਅਸੀਂ ਇਹ ਕਹਿਰ ਨਹੀਂ ਬਰਦਾਸ਼ਤ ਕਰ ਸਕਦੇ।
ਇੱਧਰ ਆਪਾਂ ਛੋਲੇ ਭਿਉਂਤੇ ਸੀਗੇ ਸਵੇਰੇ, ਹੁਣ ਇਹ ਲਾਉਣੇ ਹੈਗੇ। ਡੈਡੀ ਕਹਿੰਦੇ ਦੋ ਦੋ ਤਿੰਨ ਦਿਨ ਇਕੱਠੇ ਲਾ ਦਿਓ, ਪਰ ਮੈਂ ਸੋਚਦੀ ਸੀ ਛੋਲੇ ਸਿੱਧੇ ਵੀ ਲੱਗ ਸਕਦੇ ਆ ਵੱਟਾਂ ਤੋਂ ਬਿਨਾਂ, ਪਰ ਡੈਡੀ ਨੇ ਵੱਟਾਂ ਬਣਾਤੀਆਂ।
ਉਤਰੇ ਇਹਨਾਂ ਨੂੰ ਪਾਣੀ ਘੱਟ ਚਾਹੀਦਾ, ਤਾਂ ਇੱਕ ਸਾਈਡ ਤੇ ਲਾਏ ਨੇ, ਫਿਰ ਵੱਟਾਂ ਤੇ ਜੇ ਪਾਣੀ ਲਾਓ ਹੋ ਜਾਂਦੇ ਨੇ, ਛੋਲੀਆਂ ਨਹੀਂ ਪੈਂਦਾ।
ਹਾਂਜੀ, ਓਕੇ।
ਆ ਲੈ।
ਮੰਮੀ ਤੇ ਚਾਚੀ ਵੀ ਲੱਗੇ ਹੋਏ ਨੇ ਜੀ ਕੱਖ ਕੱਢਣ। ਮੈਂ ਤੇ ਡੈਡੀ ਨੇ ਜਿੰਦੇ ਨਾਲ ਸਾਰੇ ਉਧਰ ਪੱਧਰ ਕਰਤੇ ਖੇਤ ਇਹ ਠੀਕ ਕਰਤੇ। ਹੁਣ ਜੀਰੀ ਦਾ ਸੀਜ਼ਨ ਆ ਗਿਆ, ਡੈਡੀ ਕਹਿੰਦਾ ਮੇਰੇ ਤੋਂ ਘੱਟ ਹੀ ਕੰਮ ਹੋਇਆ ਕਰਨਾ ਤੇ ਮੈਂ ਤੁਹਾਡਾ ਹੁਣ ਕਰਾ ਦੇਣਾ, ਬਾਅਦ 'ਚੋਂ ਤਾਂ ਜੀਰੀ 'ਚ ਬਿਜ਼ੀ ਹੋ ਜਾਣਾ, ਫਿਰ ਤੁਸੀਂ ਆਪ ਹੀ ਹੌਲੀ ਹੌਲੀ ਕਰੀ ਜਾਇਆ ਕਰੋ। ਹਾਲੇ ਤੱਕ ਤਾਂ ਚੀਜ਼ਾਂ ਵਧੀਆ ਲੱਗ ਰਹੀਆਂ ਨੇ ਦੇਖਣ ਨੂੰ। ਵਾਹਿਗੁਰੂ ਸਾਹਿਬ ਕਿਰਪਾ ਕਰਨ ਵਧੀਆ ਪ੍ਰੋਡਿਊਸ ਹੋਵੇ ਐਤਕੀ।
ਆਪਣੀ ਵਾਰੀ ਆ ਗਈ ਮੂਲੀਆਂ ਲਾਉਣ ਦੀ। ਇਹ ਵੱਟ ਤੇ ਹੋਈਆਂ ਨਹੀਂ ਵੈਸੇ, ਲਾਈਆਂ ਤਾਂ ਸੀਗੀਆਂ।
ਕੋਈ ਬਿਮਾਰ ਬੰਦਾ ਹੋ ਗਿਆ ਆਪਣਾ ਠੀਕ, ਤੇ ਜਦੋਂ ਹੀ ਕੰਮ ਕਰਨ ਲੱਗ ਗਏ ਸੀ, ਕਿਹਾ ਕਿ ਨਹੀਂ ਰੈਸਟ ਕਰ ਲੈ, ਰੈਸਟ ਕਰ ਲੈ, ਪਰ ਕੀਤੀ ਨਹੀਂ ਭਾਬੀ ਨੇ।
ਨਹੀਂ ਗਿਆ ਮੋਟੇ ਨੇ।
ਤੇ ਮੈਂ ਤਾਂ ਕਿਹਾ ਕਰਦਿਆਂ ਨੇ ਨਹੀਂ ਕਿਹਾ।
ਚੈਰੀ ਟਮਾਟਰ ਨੇ ਮਹਿਕ, ਪੰਜਾਹ ਰੁਪਏ ਦੇ ਤੀਹ ਬੀ ਨੇ ਇਹ। ਪੰਜਾਹ ਦੇ ਪੰਜਾਹ ਬੀ ਵੀ ਨਹੀਂ ਹੈਗੇ।
ਬਹੁਤ ਆ, ਬਹੁਤ ਆ, ਤੀਹ ਬਹੁਤ ਹੁੰਦੇ ਆ।
ਹੱਦ ਨਹੀਂ ਹੋ ਗਈ।
ਇਹ ਐਗਜ਼ੈਕਟਿਕ ਫਰੂਟ ਆ ਜਾਂਦੇ ਨੇ।
ਤੀ ਬਹੁਤ ਨੇ ਪੰਜਾਹ ਰੁਪਏ ਦੇ ਹਿਸਾਬ ਨਾਲ।
ਇੰਨੇ ਮਹਿੰਗੇ।
ਇਹ ਅਸਲ 'ਚ ਪਤਾ ਕੀ ਆ, ਇਹ ਦਿਖਾਵੇ ਲਈ ਜਿਵੇਂ ਡਰੈਗਨ ਫਰੂਟ ਆ ਹੁਣ ਕੋਈ ਸਵਾਦ ਕਿਸੇ ਨੂੰ ਲੱਗਦਾ ਡਰੈਗਨ ਫਰੂਟ ਆਪਾਂ ਸਾਰਿਆਂ ਨੇ ਖਾਧਾ ਹੋਇਆ, ਪਰ ਐਗਜ਼ੋਟਿਕ ਫਰੂਟ ਦਿਖਾਉਣ ਲਈ ਉਵੇਂ ਇਹ ਚੈਰੀ ਟਮਾਟਰ ਨੇ ਵੀ ਦੇਖਣ ਨੂੰ ਮਹਿੰਗੇ ਵੀ ਬਹੁਤ ਵਿਕਦੇ ਨੇ ਫਿਰ।
ਹੂੰ ਹੂੰ ਹੂੰ
ਇਹ ਆਪਣੇ ਹੋਣਗੇ।
ਨਹੀਂ, ਚੈਰੀ ਟਮਾਟਰ ਸਵਾਦ ਬਹੁਤ ਹੁੰਦੇ ਨੇ।
ਹਾਂਜੀ, ਇਹ ਤਾਂ ਸਵਾਦ ਹੁੰਦੇ ਨੇ ਸਲਾਦ ਸਲੂਦ 'ਚ ਖਾਣ ਲਈ,
ਹੂੰ ਚਲੋ, ਆਰਡਰ ਨੇ ਲਾ ਦੇਣੇ ਨੇ ਆਪਾਂ ਨੂੰ।
ਪਰ ਮੈਨੂੰ ਡਰੈਗਨ ਫਰੂਟ ਨਹੀਂ ਕਦੇ ਵੀ ਵਧੀਆ ਲੱਗਿਆ।
ਬਰੋਕਲੀ ਕਿਹੜੀ ਵੱਟ ਤੇ ਲਾਉਣੀ ਹੈ ਜੀ ਬਰੋਕਲੀ?
ਬਰੋਕਲੀ ਪਤਾ ਨਹੀਂ ਕਿੱਥੇ ਰਹਿ ਗਏ ਸੀ।
ਸਵਾਦ ਵੀ ਵੈਸੇ ਇਹਨਾਂ ਦਾ ਕੋਈ ਹੁੰਦਾ ਨਹੀਂ ਹਨਾ ਸਿੰਘ ਸਾਹਿਬ,
ਇੱਧਰ ਨਹੀਂ ਨਹੀਂ ਇੱਧਰ
ਉਹ ਲਾਸਟ ਵਾਲੀ ਤੇ।
ਆਹ ਦੋ ਤੇ
ਫਿੱਕੇ ਜਿਹੇ ਹੁੰਦੇ ਆ।
ਆਹ ਦੋ ਜਿਹੜੀਆਂ ਪਾਈਆਂ ਹੋਈਆਂ ਨੇ।
ਦੂਜੇ ਟਮਾਟਰਾਂ 'ਚ ਖਟਾਸ ਤਾਂ ਹੁੰਦੀ ਹੈ ਨਾ, ਇਹ ਤਾਂ ਉਹ ਵੀ ਨਹੀਂ ਹੁੰਦੀ।
ਇਹ 'ਚ ਮਿਠਾਸ ਹੁੰਦੀ ਹੈ ਥੋੜੀ ਜਿਹੀ। ਜਿਹੜਾ ਸਾਨੂੰ ਡੈਡੀ ਦੱਸ ਕੇ ਗਏ ਸੀ ਤਰੀਕੇ ਨਾਲ ਵੀ ਲਾਉਣੀਆਂ ਨੇ, ਉਵੇਂ ਨਹੀਂ ਸਾਤੋਂ ਲੱਗੀਆਂ, ਅਸੀਂ ਲਾਈਆਂ ਨਹੀਂ ਹੈਗੀਆਂ, ਬੀਆਂ ਦਾ ਚੱਕਰ ਪੈ ਗਿਆ ਸੀ ਥੋੜਾ ਜਿਹਾ, ਇਸ ਲਈ ਅਸੀਂ ਥੋੜੀ ਸ਼ਿਫਟਿੰਗ ਕਰਤੀ। ਹੁਣ ਇੱਕ ਨਵੀਂ ਵੱਟ ਬਣਾਉਣੀ ਆ ਉਰੇ ਚੁਕੰਦਰ ਲਾਉਣ ਵਾਸਤੇ, ਸੋ ਮੈਂ ਉਹ ਬਣਾ ਰਿਹਾ ਸੀਗਾ। ਮੈਨੂੰ ਲੱਗਦਾ ਰਾਜਦੀਪ ਤੇਰਾ ਕਿਆਰਾ ਭਰ ਗਿਆ, ਰਾਜਦੀਪ ਕਿਆਰੇ ਭਰ ਰਿਹਾ ਸਾਰੇ, ਜਾ ਕੇ ਉਹਨੂੰ ਚੇਂਜ ਕਰ ਲਾ। ਪਿੱਛੇ ਦੇਖेंगे ਜੀ ਆਪਣਾ ਆਲਮੋਸਟ ਸਾਰਾ ਕੁਝ ਲੱਗ ਗਿਆ, ਸਿਰਫ ਲਸਣ ਲੱਗਣ ਤੋਂ ਰਹਿ ਗਿਆ। ਉਹਦਾ ਵੀ ਖੇਤ ਤਿਆਰ ਹੀ ਆ, ਉਹ ਜਦੋਂ ਟਾਈਮ ਲੱਗੂਗਾ ਉਦੋਂ ਲਾ ਦਾਂਗੇ ਕੱਲ ਨੂੰ ਪਰਸੋਂ ਨੂੰ, ਕਿਉਂਕਿ ਹੁਣ ਜੀਰੀ ਦਾ ਵੀ ਕੰਮ ਡੈਡੀ ਕਹਿੰਦੇ ਸੀ ਮੈਂ ਉਹ 'ਚ ਬਿਜ਼ੀ ਹੋ ਜਾਣਾ, ਫਿਰ ਮੇਰੇ ਤੋਂ ਨਾਲ ਨਹੀਂ ਕਰਾ ਹੋਣਾ। ਇੱਧਰ ਦੇਖੋ ਮਾਰੋ ਮਾਰ ਹੁਣ ਇਰੀਗੇਸ਼ਨ ਸਿਸਟਮ ਚੱਲ ਰਿਹਾ ਵਾ, ਇੱਕ ਵੱਡੀ ਪਾਈਪ ਲੱਗੀ ਹੋਈ ਆ, ਇੱਕ ਹੁਣ ਉੱਤੋਂ ਸਟਾਈ ਆ ਛੋਟੀ ਪਾਈਪ। ਤੇ ਮੈਂ ਜਿਹੜੀਆਂ ਪਿੱਛੇ ਕੱਲ ਮਿਰਚਾਂ ਲਾਈਆਂ ਸੀ ਉਹਨਾਂ ਨੂੰ ਪੀਪੀ ਨਾਲ ਪਾਣੀ ਦੇਣ ਲੱਗਿਆ ਹੋਇਆ ਵਾ ਵੀ ਛੇਤੀ ਛੇਤੀ ਮੁੱਕ ਜੇ, ਕਿਉਂਕਿ ਅੱਜ ਵੀ ਕਾਫੀ ਲਾਈਆਂ ਨੇ ਵੱਟਾਂ ਨੇ, ਫਿਰ ਪਾਣੀ ਵੀ ਪੀਂਦੀਆਂ ਨੇ, ਵਿੱਚੋਂ ਬੈੱਡ ਨੇ ਨਾ, ਤਾਂ ਕਰਕੇ ਪਾਣੀ ਬਹੁਤ ਜ਼ਿਆਦਾ ਪੈ ਜਾਣਾ ਵਾ। ਤੇ ਗਰੋ ਬੈਗ ਹਾਲੇ ਤੱਕ ਵਿਚਾਰਾ ਉਡੀਕ ਰਿਹਾ ਕਿਸੇ ਚੀਜ਼ ਵਾਸਤੇ, ਇਹ 'ਚ ਪਤਾ ਨਹੀਂ ਕੀ ਲੱਗੂਗਾ ਕਰਮਾਂ ਵਾਲਾ। ਤੇ ਬੀਟਰੂਟ ਦਾ ਸਾਨੂੰ ਪਤਾ ਨਹੀਂ ਅਸੀਂ ਲਾਤੀਆਂ ਜਾਂ ਅਸੀਂ ਲੈ ਕੇ ਨਹੀਂ ਆਏ ਜਾਂ ਬੀ ਖੋ ਗਏ ਕਿਤੇ ਜਾਂ ਮਿਕਸ ਹੋ ਗਏ, ਉਹਦੀ ਕੋਈ ਸਾਨੂੰ ਪਤਾ ਹੀ ਨਹੀਂ ਲੱਗਿਆ।
ਪਤਾ ਹੀ ਨਹੀਂ ਹੈਗਾ।
ਫਿਰ ਉਹਦੀ ਥਾਂ ਤੇ ਅਸੀਂ ਸ਼ਲਗਮਾਂ ਤੇ ਨਾਲ ਖੜ ਕੇ ਲਾਉਣਾ ਪੈਂਦਾ, ਪਾਈਪ ਹਿੱਲ ਜਾਂਦੀ ਹੈ ਪ੍ਰੈਸ਼ਰ ਨਾਲ, ਫਿਰ ਉਹ ਬਾਟੀ ਖੋਰ ਦਿੰਦੀ ਆ।
ਉਹ ਮੋਟਰ ਚੱਲਦੀ ਨਾ, ਪ੍ਰੈਸ਼ਰ ਜ਼ਿਆਦਾ ਹੋਇਆ ਵਾ।
ਹੂੰ ਮੈਂ ਇੱਕ ਦਿਨ ਬਣਾਇਆ ਦਲੀਆ, ਇਹਦਾ ਦਲੀਆ ਖਾਣ ਨੂੰ ਜੀ ਕਰਦਾ ਸੀਗਾ। ਰਾਜਦੀਪ ਹੁਣ ਉੱਤੇ ਭੱਜ ਗਿਆ ਤਾਂ ਕੰਮ ਕਰਾ ਕੇ ਥੋੜਾ ਜਿਹਾ ਪਾਣੀ ਪੂਣੀ ਲਾ ਕੇ ਫਿਰ ਆਪਾਂ ਵੀ ਉੱਧਰ ਚਲਾਂਗੇ ਜੀ।
ਹੋਪਫੁਲੀ ਸਾਰਾ ਕੁਝ ਬਹੁਤ ਵਧੀਆ ਹੋਊਗਾ, ਪ੍ਰੋਡਿਊਸ ਵਧੀਆ ਹੋਊਗੀ।
ਮੈਂ ਮੈਂ ਕਿਤੇ ਕਹਿੰਦੇ ਹੋਪਫੁਲੀ ਦਲੀਆ ਸਵਾਦ ਹੋਊਗਾ।
ਤੇ ਤੇ ਤੁਸੀਂ ਸ਼ਾਇਦ ਬੋਰ ਹੋ ਗਏ ਹੋਵੋਗੇ ਹੋ ਬੈਕਯਾਰਡ ਦੀ ਵੀਡੀਓ ਦੇਖ ਕੇ, ਹੁਣ ਤੁਹਾਨੂੰ ਥੋੜ੍ਹੀਆਂ ਸ਼ਾਇਦ ਘੱਟ ਦੇਖਣ ਨੂੰ ਮਿਲਣਗੀਆਂ। ਆਪਣਾ ਸਾਰਾ ਕੰਮ ਹੋ ਗਿਆ, ਸਾਡਾ ਆਪਣਾ ਵੀ ਇੱਕ ਯਾਦ ਜੀ ਬਣ ਜਾਂਦੀ ਹੈ, ਰੈਕੋਰਡ ਜਿਹਾ ਰਹਿ ਜਾਂਦਾ ਵਾ ਵੀ ਕਿਹੜੀ ਚੀਜ਼ ਕਿਵੇਂ ਹੋਈ ਹੈ, ਕਿਹੜੀ ਚੀਜ਼ ਕਿਵੇਂ ਹੋਈ ਹੈ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।